ਇਹ ਪੰਜਾਬ ਦੇ ਵਿੱਚ ਆਮ ਹੀ ਗੱਲ ਸਦੀਆਂ ਤੋਂ ਚੱਲਦੀ ਆ ਪਰ ਇੱਥੇ ਕਈ ਵਾਰੀ ਸਾਨੂੰ ਜਿਹੜੀਆਂ ਆਫਤਾਂ ਦਾ ਸਾਹਮਣਾ ਕਰਨਾ ਪੈਂਦਾ ਕਈ ਵਾਰੀ ਮਾਰਾਂ ਚੱਲਣੀਆਂ ਪੈਂਦੀਆਂ ਜਿਹੜਾ ਤਕਰੀਬਨ ਪਿਛਲੇ 1 ਮਹੀਨੇ ਤੋਂ ਪੰਜਾਬ ਦੇ ਵਿੱਚ ਪਾਣੀਆਂ ਨੇ ਬਹੁਤ ਮਾਰ ਕੀਤੀ ਔਰ ਪਾਣੀਆਂ ਦੀ ਮਾਰ ਦੇ ਨਾਲ ਪੰਜਾਬ ਦਾ ਜਾਨੀ ਤੇ ਮਾਲੀ ਬਹੁਤ ਵੱਡਾ ਨੁਕਸਾਨ ਹੋਇਆ ਔਰ ਇਹਦੇ ਵਿੱਚ ਕਈ ਨੌਜਵਾਨ ਜਿਹੜੇ ਸੀ ਉਹ ਸੇਵਾ ਦੇ ਵਿੱਚ ਅੱਗੇ ਆਏ ਉਹਨਾਂ ਨੇ ਕੋਈ ਪਰਵਾਹ ਨਾ ਕਰਕੇ 10 10 ਫੁੱਟ ਪਾਣੀਆਂ ਦੇ ਵਿੱਚ ਵੀ ਆਪਣੇ ਟਰੈਕਟਰ ਟਰਾਲੀਆਂ ਤੇ ਗੁਰੂ ਦੇ ਨਿਸ਼ਾਨ ਸਾਹਿਬ ਲੈ ਕੇ ਉਹ ਮਦਦ ਕਰਨ ਦੇ ਲਈ ਪਹੁੰਚੇ ਕਈ ਸਾਡੇ ਨੌਜਵਾਨ ਇਹਦੇ ਦੌਰਾਨ ਦੁਨੀਆ ਤੋਂ ਚਲੇ ਵੀ ਗਏ ਜਿਨ੍ਹਾਂ ਨੂੰ ਪੰਥ ਹਮੇਸ਼ਾ ਯਾਦ ਰੱਖੂਗਾ ਕਿਉਂਕਿ ਉਹ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਸੇਵਾ ਕਰਦਿਆਂ ਦੁਨੀਆ ਤੋਂ ਚਲੇ ਆ ਇਸ ਕਰਕੇ ਮੈਂ ਸਮਝਦਾ ਵੀ ਉਹਨਾਂ ਨੌਜਵਾਨਾਂ ਨੂੰ ਵੀ ਅੱਜ ਇੱਥੇ ਯਾਦ ਕੀਤਾ ਗਿਆ ਦੂਜਾ ਜਿਹੜੀਆਂ ਸਾਡੀਆਂ ਸੰਸਥਾਵਾਂ ਉਹ ਭਾਵੇਂ ਧਾਰਮਿਕਾਂ ਜਾਂ ਸਮਾਜਿਕਾਂ ਜਿਹੜੀਆਂ ਸੰਸਥਾਵਾਂ ਇਹਨਾਂ ਹੜ੍ਹਾਂ ਦੇ ਦੌਰਾਨ ਵੱਖ-ਵੱਖ ਥਾਵਾਂ ਤੇ ਸੇਵਾਵਾਂ ਨਿਭਾਉਂਦੀਆਂ ਰਹੀਆਂ ਔਰ ਹਰ ਤਰੀਕੇ ਦੇ ਉਹਨਾਂ ਨੇ ਪ੍ਰਬੰਧ ਕੀਤੇ ਅੱਜ ਇਸ ਕੱਟਰਤਾ ਦੇ ਵਿੱਚ ਮੈਨੂੰ ਲੱਗਦਾ ਵੀ ਸ਼ਾਇਦ ਕੋਈ ਇੱਕ ਅੱਧੀ ਸੰਸਥਾ ਰਹਿ ਗਈ ਹੋਵੇ ਤੇ ਰਹਿ ਗਈ ਹੋਵੇ ਪਰ ਜਿੰਨੀਆਂ ਵੀ ਸਾਡੀਆਂ ਮੇਨ ਸੰਸਥਾਵਾਂ ਵਾਂ ਜਿਹੜੀਆਂ ਧਾਰਮਿਕ ਖੇਤਰ ਦੇ ਵਿੱਚ ਭਾਵੇਂ ਕਾਰ ਸੇਵਾ ਵਾਲੇ ਮਹਾਪੁਰਸ਼ ਹੋਣ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਸੰਸਥਾ ਹੋਵੇ ਭਾਵੇਂ ਹੋਰ ਜਿਹੜੀਆਂ ਸਾਡੀਆਂ ਸਮਾਜਿਕ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਖਾਲਸਾ ਏਡ ਹੋਵੇ ਜਾਂ ਹੋਰ ਜਿਹੜੀਆਂ ਸੰਸਥਾਵਾਂ ਉਹਨਾਂ ਦੇ ਨੁਮਾਇੰਦੇ ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਆਏ ਸੰਗਤਾਂ ਨੇ ਬਹੁਤ ਜ਼ਿਆਦਾ ਸੁਝਾਅ ਦਿੱਤੇ ਵੱਖ-ਵੱਖ ਬੁਲਾਰਿਆਂ ਨੇ ਹਰੇਕ ਦੇ ਦਿਲ ਦੇ ਵਿੱਚ ਪੰਜਾਬ ਦੇ ਪ੍ਰਤੀ ਦਰਦ ਹੀ ਹਰੇਕੇ ਚਾਹੁੰਦਾ ਵਾ ਵੀ ਇਹ ਜਿਹੜਾ ਔਖਾ ਸਮਾਂ ਸਾਡੇ ਲੋਕਾਂ ਤੇ ਆਇਆ ਇਹਨੂੰ ਆਪਾਂ ਰਲ ਮਿਲ ਕੇ ਤੇ ਕੋਈ ਇਹੋ ਜਿਹਾ ਢਾਂਚਾ ਤਿਆਰ ਕਰ ਲਈਏ ਵੀ ਆਪਾਂ ਰਲ ਕੇ ਕੰਮ ਕਰ ਲਈਏ ਕਿਉਂਕਿ ਕੰਮ ਹੋ ਰਿਹਾ ਵਾ ਇਹਦੇ 'ਚ ਕੋਈ ਦੋਰਾਵਾਨੀਆਂ ਬਸ ਕਈ ਥਾਵਾਂ ਦੇ ਉੱਤੇ ਇਹ ਆ ਵੀ ਇੱਕ ਦੂਜੇ ਨਾਲ ਸਾਂਝ ਨਾ ਹੋਣ ਕਰਕੇ ਉਹ ਆਪਸੀ ਤਾਲਮੇਲ ਜਿਆ ਨਹੀਂ ਬਣ ਰਿਹਾ ਉਹ ਆਪਸੀ ਤਾਲਮੇਲ ਬਣੇ ਉਹਦੇ ਲਈ ਜਿਹੜੇ ਆ ਉਹ ਬੜੇ ਸੁਝਾ ਆਏ ਆ ਉਹਦੇ ਲਈ ਅਸੀਂ ਕੀਤਾ ਵਾ ਵੀ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਕੰਮ ਕਰਦੀਆਂ ਉਹਦੇ ਲਈ ਇੱਕ ਹੋਂਵਾਰ ਤੱਕ ਵੈਬਸਾਈਟ ਜਿਹਦਾ ਕੰਟਰੋਲ ਅਕਾਲ ਤੱਕ ਸਾਡੇ ਕੋਲ ਹੋਊਗਾ ਔਰ ਜਿਹਦੇ ਵਿੱਚ ਸਾਰੀਆਂ ਸਾਡੀਆਂ ਸੰਸਥਾਵਾਂ ਆਪਣੇ ਆਪ ਨੂੰ ਰਜਿਸਟਰਡ ਕਰਨਗੀਆਂ ਸਰਕਾਰੀ ਖਾਲਸਾ .org .com .org .org ਉਹਦੇ ਵਿੱਚ ਉਹ ਆਪਣਾ ਆਪਣੇ ਆਪ ਨੂੰ ਰਜਿਸਟਰਡ ਜਿਹੜਾ ਉਹ ਕਰਦਣਗੀਆਂ ਇੱਕ ਪੋਰਟਲ ਜਿਹੜਾ ਅਸੀਂ ਸੋ ਮੰਗਲਵਾਰ ਤੱਕ ਬਣਾ ਦਾਂਗੇ ਉਹਦੇ ਵਿੱਚ ਕੀ ਆ ਕਿਹੜੇ ਪਿੰਡ ਦੇ ਵਿੱਚ ਕੀ ਲੋੜ ਆ ਸਿੱਧਾ ਹੀ ਬੰਦਾ ਉੱਥੇ ਜਾ ਕੇ ਆਪਣਾ ਪੂਰਾ ਡਾਟਾ ਦੇ ਸਕਦਾ ਵਾ ਮੋਬਾਈਲ ਨੰਬਰ ਦੇ ਸਕਦਾ ਅੱਗੇ ਉਸ ਪਿੰਡ ਦੇ ਵਿੱਚ ਜਿਹੜੀ ਸੰਸਥਾ ਨੇ ਜਾਣਾ ਉਹ ਆਪਣੀ ਜਾਣਕਾਰੀ ਦਊਗੀ ਕਿਹੜੀ ਸੰਸਥਾ ਕਿਹੜੇ ਪਿੰਡ ਤੇ ਕਿਹੜੀ ਸੇਵਾ ਕਰ ਰਹੀ ਆ ਕਿਹੜੇ ਪਿੰਡ ਕਿਹੜੀ ਸੰਸਥਾ ਨੇ ਗੋਦ ਲਿਆ ਆ ਉਹ ਉੱਥੇ ਸਿੱਖਿਆ ਦੇ ਕੰਮ ਕਰ ਰਹੀ ਆ ਉਹ ਜ਼ਮੀਨਾਂ ਪੱਧਰੀਆਂ ਕਰਨ ਦੇ ਕੰਮ ਕਰ ਰਹੀ ਆ ਜਾਂ ਉਹ ਲੰਗਰ ਦੇ ਪ੍ਰਬੰਧ ਕਰ ਰਹੀ ਆ ਉਹ ਸਾਰਾ ਕੁਝ ਉਹਦੇ ਉੱਤੇ ਚਾੜਿਆ ਜਾਊਗਾ ਹਰ ਬੰਦਾ ਉਹਦੀ ਵਰਤੋਂ ਕਰ ਸਕਦਾ ਉਹਦੇ ਨਾਲ ਕੀ ਆ ਭਾਈ ਇੱਕ ਤੇ ਜਿਹੜਾ ਜ਼ਰੂਰਤਮੰਦ ਆ ਉਹਨੂੰ ਉਹ ਆਪਣੇ ਆਪ ਨੂੰ ਸਿੱਧਾ ਕਹਿ ਸਕਦਾ ਦੂਜਾ ਜਿਨ੍ਹਾਂ ਨੇ ਮਦਦ ਕਰਨੀ ਆ ਤੀਜਾ ਉਹਦਾ ਇੱਕ ਡਾਟਾ ਰਹੂਗਾ ਵੀ ਕਿਹੜੀ ਸੰਸਥਾ ਕਿਹੜੇ ਇਲਾਕੇ 'ਚ ਕੀ ਕੰਮ ਕਰਦੀ ਪਈ ਆ ਫੇਰ ਆਪਾਂ ਇਹ ਵੀ ਕੀਤਾ ਵੀ ਜਿਹੜੀਆਂ ਸੰਸਥਾਵਾਂ ਇਕੱਠੀਆਂ ਆ ਕੇ ਕੰਮ ਕਰਨਾ ਚਾਹੁੰਦੀਆਂ ਉਹ ਆਪਣੀ ਜਾਣਕਾਰੀ ਅੱਜ ਕਈਆਂ ਨੇ ਕਿਹਾ ਵੀ ਆ ਵੀ ਅਸੀਂ ਆਪਣੀ ਪਛਾਣ ਛੱਡ ਕੇ ਆ ਵੱਡੇ ਝੰਡੇ ਦੇ ਥੱਲੇ ਕੰਮ ਕਰਾਂਗੇ ਔਰ ਬੜੀ ਖੁਸ਼ੀ ਵਾਲੀ ਗੱਲ ਆ ਸਾਰੀਆਂ ਇਹ ਸੰਸਥਾਵਾਂ ਨੇ ਕਿਹਾ ਵੀ ਅਸੀਂ ਅਕਾਲ ਤਖ਼ਤ ਸਾਹਿਬ ਦੇ ਝੰਡੇ ਹੇਠਾਂ ਆਂ ਅਸੀਂ ਅਕਾਲ ਤਖ਼ਤ ਸਾਹਿਬ ਨੂੰ ਜਵਾਬਦੇ ਹਾਂ ਤੇ ਜੋ ਵੀ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਹੋਊਗਾ ਅਸੀਂ ਰਲ ਮਿਲ ਕੇ ਕੰਮ ਕਰਾਂਗੇ ਕਿਉਂਕਿ ਕੰਮ ਜਿਹੜੇ ਆ ਛੋਟੇ ਨਹੀਂ ਆ ਕੰਮ ਵੱਡੇ ਆ ਰਲ ਮਿਲ ਕੇ ਹੋਣੇ ਆ ਹਰ ਸੰਸਥਾ ਆਪਣੇ ਦੋ-ਦੋ ਵਲੰਟੀਅਰ ਸੇਵਾਦਾਰ ਜਿਹੜੀ ਆ ਉਹ ਅੱਗੇ ਇੱਥੇ ਕਿਹਾ ਵਾ ਤੇ ਉਹਨਾਂ ਨੇ ਅੱਗੇ ਪ੍ਰਵਾਨਗੀ ਵੀ ਦਿੱਤੀ ਉਹ ਦਊਗੀ ਇਹਨਾਂ ਕੰਮਾਂ ਦੇ ਲਈ ਜਿਹੜਾ ਪੋਰਟਲ ਚਲਾਉਣਾ ਆਪਾਂ ਵੈੱਬਸਾਈਟ ਜਾਂ ਜਿਹੜਾ ਖੇਤਰ ਦੇ ਵਿੱਚ ਕੰਮ ਕਰਨਾ ਹੈਗਾ ਇਦੇ ਤੋਂ ਇਲਾਵਾ ਮੰਗਲਵਾਰ ਤੱਕ ਇੱਕ ਕੰਟਰੋਲ ਰੂਮ ਜਿਹੜਾ ਉਹ ਬਣਾ ਦਿੱਤਾ ਜਾਊਗਾ ਉੱਥੇ ਸ਼ਾਇਦ ਮੈਂ ਭੁੱਲ ਗਿਆ ਕਹਿਣਾ ਜਿੱਥੋਂ ਹਰ ਇਲਾਕੇ ਦੀ ਜਿਹੜੀ ਆਪਣੇ ਕੋਲ ਇੱਕ ਖਬਰ ਆ ਉਥੇ ਕੌਣ ਆ ਕੀ ਕੰਮ ਕਰ ਰਿਹਾ ਤਾਂ ਕਿ ਸੰਸਥਾਵਾਂ ਦਾ ਆਪਸੀ ਤਾਲਮੇਲ ਬਣਿਆ ਰਹੇ ਦੂਜੀ ਗੱਲ ਇਹ ਮੈਂ ਇਹ ਸੰਗਤਾਂ ਨੇ ਵੀ ਨੋਟ ਕੀਤੀ ਮੈਂ ਵੀ ਕੀਤੀ ਆ ਇਹ ਸੌਖੀ ਘੜੀ ਦੇ ਵਿੱਚ ਸਾਡੀਆਂ ਸੰਸਥਾਵਾਂ ਨੇ ਬੜੇ ਸੋਹਣੇ ਕੰਮ ਕੀਤੇ ਉਹ ਭਾਵੇਂ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਲਸਾ ਈਡ ਹੀ ਜਾਂ ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਾਂ ਕਈਆਂ ਨੇ ਹੋਰਾਂ ਨੇ ਵੀ ਬਹੁਤ ਸੋਹਣੇ ਕੰਮ ਕੀਤੇ ਪਰ ਕੁਝ ਲੋਕਾਂ ਨੇ ਇਹ ਜਾਣ ਕੇ ਪੰਜਾਬ ਦੇ ਖਿਲਾਫ ਇੱਕ ਵਿਰਤਾਂਤ ਘੜਨ ਦੀ ਕੋਸ਼ਿਸ਼ ਕੀਤੀ ਭਈ ਫਲਾਣੀ ਨੂੰ ਜੀ ਜਾਣ ਕੇ ਮਦਦ ਨਹੀਂ ਦਿੰਦੇ ਮੈਂ ਗੁਰੂ ਰਾਮਦਾਸ ਪਾਸ਼ਾ ਦੇ ਘਰੇ ਬੈਠਾ ਹਰ ਗੁਰੂ ਤੋਂ ਡਰ ਕੇ ਮੈਂ ਜਿੰਨੀਆਂ ਥਾਵਾਂ ਦੇ ਉੱਤੇ ਗਿਆ ਜਿਹੜੇ ਸਾਡੇ ਨੌਜਵਾਨ ਰਾਸ਼ਨ ਵੰਡ ਰਹੇ ਹੁੰਦੇ ਸੀ ਉਹ ਜਿਹੜੀ ਵੀ ਲੈਣ ਲੱਗੀ ਹੁੰਦੀ ਜਿਹੜਾ ਵੀ ਹੁੰਦਾ ਹੈ ਉਹਨੂੰ ਦਿੰਦੇ ਸੀ ਕੋਈ ਕਿਸੇ ਨੂੰ ਇਹ ਥੋੜਾ ਪੁੱਛਦਾ ਵਾ ਤੇ ਤੇਰਾ ਘਰ ਕਿੱਥੇ ਆ ਤੇਰੀ ਜਾਤ ਕਿਹੜੀ ਆ ਇਹ ਪੰਜਾਬ ਵਿੱਚ ਤੇ ਹੈ ਨਹੀਂ ਕਿਉਂਕਿ ਗੁਰੂਆਂ ਦਾ ਪੰਜਾਬ ਆ ਇੱਥੇ ਵਿਤਕਰੇ ਨਹੀਂ ਹੈਗੇ ਵਿਤਕਰੇ ਕਿਸੇ ਨੇ ਵੇਖਣੇ ਤੇ ਮੈਂ ਹੁਣ ਕੱਲ ਪਰਸੋਂ ਯਾਦਰ ਸਟੇਟ ਜਾ ਕੇ ਆਇਆ ਵੇਖੋ ਉੱਥੇ ਕੀ ਹੁੰਦੇ ਆ ਬਿਲਕੁਲ ਨਿਰਪੱਖ ਤੌਰ ਤੇ ਸਾਡੇ ਨੌਜਵਾਨ ਜਾਂ ਸੰਸਥਾਵਾਂ ਨੇ ਸੇਵਾ ਕੀਤੀ ਪਰ ਕੁਛ ਇੱਕ ਬੰਦਿਆਂ ਨੇ ਐਵੇਂ ਬਾਹਰੋਂ ਸਿੱਖ ਵੀ ਦਿੱਸਦੇ ਅੱਜ ਦੇ ਇਕੱਠ ਨੇ ਗੱਲ ਇਹ ਕੀਤੀ ਆ ਕਿ ਇੱਕ ਬੰਦਾ ਵਾ ਬਹਿਰੂਪੀਆ ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ ਇਹ ਮੈਂ ਮੀਟਗੇਨ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮੈਗ ਦੇ ਅੱਗੇ ਲਿਆ ਕਰੀਏ ਇਹ ਕੋਈ ਪੰਥ ਦਾ ਨਮਾਇੰਦਾ ਨਹੀਂ ਆ ਸਿੱਖਾਂ ਦਾ ਨਮਾਇੰਦਾ ਨਹੀਂ ਆ ਪੰਜਾਬ ਦਾ ਨਮਾਇੰਦਾ ਨਹੀਂ ਆ ਇਹਨੇ ਪੰਥ ਲਈ ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੈਂਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ ਇਹਨਾਂ ਨੇ ਪੱਖਪਾਤ ਕੀਤਾ ਇਹਨਾਂ ਨੇ ਵਿਤਕਰਾ ਕੀਤਾ ਉੱਥੇ ਰਾਜ ਸਭਾ ਮੈਂਬਰ ਅਸਾਨੀ ਸਾਹਿਬ ਬੈਠੇ ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ ਇਹ ਇੱਕ ਮਤਲਬ ਐਵੇਂ ਨਫਰਤ ਫਲਾਉਣ ਵਾਲੀ ਗੱਲ ਆ ਪੰਜਾਬ 'ਚ ਕਦੀ ਜਿਹੜਾ ਨਫਰਤਵਾ ਇਹ ਨਹੀਂ ਚਲਦੀ ਹੈਗੀ ਤੋਂ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ 1600 ਪਿੰਡ ਪ੍ਰਭਾਵਿਤ ਹੋਇਆ ਡਾਟਾ ਆ ਵਾ ਬਾਕੀ ਆਹੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ ਤਾਂ ਕਿ ਸਾਡਾ ਜਿਹੜਾ ਕਿਉਂਕਿ ਇੱਥੇ ਕੇ ਵੀ ਆਇਆ ਵੀ ਜਿਹੜੀਆਂ ਜ਼ਮੀਨਾਂ ਦੇ ਵਿੱਚੋਂ ਰੇਤ ਆ ਗਈ ਆ ਜੇ 15 ਦਿਨਾਂ ਦੇ ਵਿੱਚੋਂ ਮਿੱਟੀ ਨਾ ਚੁੱਕੀ ਗਈ ਤਾਂ ਰੇਤ ਤਾਂ ਫਿਰ ਉੱਥੇ ਤੇ ਉਹ ਪੱਥਰ ਬਣ ਜਾਣਾ ਤੇ ਜ਼ਮੀਨ ਦੇ ਲੋਕ ਕਣ ਕਿਦਾਂ ਵੇਚਣਗੇ ਉਹਦੇ ਲਈ ਸਾਨੂੰ ਬਿਲਕੁਲ ਜਿਵੇਂ ਐਮਰਜੈਂਸੀ ਲੱਗੀ ਹੋਵੇ ਤੇ ਸਾਰੇ ਕੁਝ ਤੋਂ ਧਿਆਨ ਹਟਾ ਕੇ ਉੱਥੇ ਧਿਆਨ ਕੇਂਦਰਿਤ ਕੀਤਾ ਜਾਂਦਾ ਸਾਰੀਆਂ ਸੰਸਥਾਵਾਂ ਨੇ ਵਾਅਦਾ ਦਵਾਇਆ ਵੀ ਆਪਾਂ ਜਿਵੇਂ ਜਿਵੇਂ ਡਿਊਟੀਆਂ ਲੱਗਣਗੀਆਂ ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਲੱਗਣਗੀਆਂ ਆਪਾਂ ਉਹ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਭਾਵਾਂਗੇ ਬਾਕੀ ਅੱਜ ਫਿਰ ਸਿੱਖ ਸੰਸਥਾਵਾਂ ਨੇ ਤੇ ਹੋਰ ਸੰਸਥਾਵਾਂ ਨੇ ਵੀ ਇੱਥੇ ਆਣ ਕੇ ਸਬੂਤ ਦਿੱਤਾ ਵਾ ਕਿ ਪੰਜਾਬ ਦੇ ਔਖੇ ਸਮੇਂ ਦੇ ਉੱਤੇ ਅਸੀਂ ਇੱਕ ਮੋਟਾ ਇੱਕ ਮਾਤਾ ਇਹ ਪੰਜਾਬ ਦੀ ਚੜ੍ਹਦੀ ਕਲਾ ਲਈ ਅਸੀਂ ਸਾਰੇ ਜਾਣੇ ਲੋਚਦੇ ਹਾਂ ਸਿਕਸਿੰਗ ਸਾਹਿਬ ਸਿਕਸਿੰਗ ਸਾਹਿਬ ਗੱਲ ਕੀਤੀ ਕਿ ਜਿਸਾ ਪਤੂਲ ਬਣਾਇਆ ਨੂੰ ਦੇ ਦਿੱਥ ਹੋਈ ਨਹੀਂ ਰ 1 ਕਰੋੜ ਦਾ ਦਿੱਤਾ ਜਾਂਦਾ ਹੈ ਕਿ ਜਿਹੜੇ ਇਸ ਤਰ੍ਹਾਂ ਸੇਵਾਵਾਂ ਨਿਭਾਉਂਦੇ ਨੇ ਤੇ ਉਹ ਆਪਣੀ ਪਰਸਨ ਨਜੀਦ ਦਾ ਸਰਕਾਰ ਇਹਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਸਹਾਇਤਾ ਰਾਸ਼ੀ ਦਿੱਤੀ ਗਈ ਸੀ ਬਿਲਕੁਲ ਦੇਖੋ ਮੈਂ ਫੇਰ ਗੱਲ ਦਰੋਣਾ ਭਈ ਇਹ ਜਦੋਂ ਕੋਈ ਮੁਸ਼ਕਲ ਪੈਂਦੀ ਆ ਤੇ ਫਰਜ਼ ਸਰਕਾਰ ਦਾ ਵਾ ਜਿਹੜੀ ਵੀ ਭਾਵੇਂ ਉਹ ਸੈਂਟਰ ਦੀ ਸਰਕਾਰ ਆ ਜਾਂ ਸਟੇਟ ਦੀ ਸਰਕਾਰ ਆ ਪਹਿਲਾਂ ਸਟੇਟ ਦੀ ਸਰਕਾਰ ਆਉਂਦੀ ਆ ਫਿਰ ਸੈਂਟਰ ਦੀ ਸਰਕਾਰ ਵੀ ਆ ਇਹਨਾਂ ਦਾ ਫਰਜ ਵਾ ਕਿ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਲਈ ਪ੍ਰਬੰਧ ਕਰੇ ਜਿਵੇਂ ਉਹ ਖੋਨੇ ਵਾਲਾ ਪਿੰਡ ਆ ਸ਼ਹਿਰ ਉਥੇ ਮੈਨੂੰ ਪਿੰਡ ਵਾਲਿਆਂ ਨੇ ਦੱਸਿਆ ਵੀ ਅਸੀਂ 3-4 ਮਹੀਨੇ ਪਹਿਲਾਂ ਇੱਥੋਂ ਦੇ ਸਬੰਧਤ ਪ੍ਰਸ਼ਾਸਨ ਨੂੰ ਦੱਸਿਆ ਸੀ ਵੀ ਇੱਥੇ ਬੰਨ ਮਜ਼ਬੂਤ ਕਰੋ ਪਰ ਉਥੇ ਰੁਬਿਆਨੀ ਲਾਇਆ ਗਿਆ ਹੁਣ ਜਦੋਂ ਪਾਣੀ ਆ ਗਿਆ ਤੇ ਫਿਰ ਉਥੇ ਜਾ ਕੇ ਆਪਾਂ ਫੋਟੋਆਂ ਖਿਚਾਉਣ ਸਾਡੇ ਬੰਦੇ ਪ੍ਰਸ਼ਾਸਨ ਵਾਲੇ ਵੀ ਉੱਥੇ ਗਏ ਤਾਂ ਪਹਿਲੀ ਜ਼ਿੰਮੇਵਾਰੀ ਸਰਕਾਰ ਦੀ ਆ ਪ੍ਰਸ਼ਾਸਨ ਦੀ ਆਪਣੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਪਹਿਲਾ ਕਦਮ ਕਰੇ ਗੁਰਬਾਣੀ ਦਾ ਇੱਕ ਸ਼ਬਦ ਹੈਗਾ ਅੱਗੋਂ ਦੇਖ ਕੇ ਚੇਤਿਗੇ ਤਾਂ ਕਾਇਤ ਮਿਲਾ ਸਜਾਈ ਕਿ ਜੇ ਪਹਿਲਾਂ ਹੀ ਆਪਾਂ ਸਿਆਣੇ ਹੋਈਏ ਤੇ ਬਾਅਦ ਸਜ਼ਾ ਕਿਉਂ ਮਿਲੇ ਇਹਨਾਂ ਨੇ ਕੋਈ ਪ੍ਰਬੰਧ ਆਪਾਂ ਵੇਖੇ ਕੀ ਹੋਇਆ ਸੀ ਪਰ ਹੁਣ ਜਦੋਂ ਸੇਵਾ ਕਰਦੇ ਆ ਜੇ ਵਲੰਟੀਅਰ ਸੇਵਾਦਾਰ ਕਈਆਂ ਦਾ ਨੁਕਸਾਨ ਹੋਇਆ ਇੱਕ 35 ਸਾਲ ਦਾ ਨੌਜਵਾਨ ਰੁੜ ਗਿਆ ਸੀ ਸਰਕਾਰ ਨੂੰ ਚਾਹੀਦਾ ਵਾ ਪੀ ਇਹਨਾਂ ਨੂੰ ਤੇ ਸਗੋਂ ਹੋਰ ਜ਼ਿਆਦਾ ਇਹਨਾਂ ਦੇ ਪਰਿਵਾਰਾਂ ਨੂੰ ਮਾਲੀ ਮਦਦ ਕਰੇ ਕਿਉਂਕਿ ਉਹ ਨਿਸ਼ਕਾਮ ਭਾਵਨਾ ਦੇ ਨਾਲ ਉਹਦਾ ਕੀ ਇੰਟਰਸਟ ਹੀ ਉਥੇ ਕੀ ਨਿੱਜੀ ਉਹਦੇ ਮਨੁੱਖਤਾ ਦੀ ਸੇਵਾ ਲਈ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਸਰਕਾਰ ਦੇ ਕੰਮ ਕਰਦਿਆਂ ਆਪਣੀ ਜਿਹੜੀ ਜਾਣ ਗਵਾਗੇ ਆ ਉਹਨਾਂ ਦੇ ਲਈ ਸਰਕਾਰ ਨੂੰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੀ ਪਰਿਵਾਰਾਂ ਦੀ ਜਿਹੜੀ ਮਦਦ ਆ ਉਹ ਕਰਨੀ ਚਾਹੀਦੀ ਆ ਬਾਕੀ ਸਰਕਾਰਾਂ ਨੂੰ ਚਾਹੀਦਾ ਵਾ ਕਿ ਛੇਤੀ ਤੋਂ ਛੇਤੀ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਵਾਲੇ ਪਾਸੇ ਆਵੇ ਲੋਕਾਂ ਦੇ ਮਾਲ ਡੰਗਰ ਚਲਾ ਗਿਆ ਵਾ ਕਈ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਆ ਉਹ ਗਰੀਬ ਲੋਕ ਜਿਹੜੇ ਆ ਉਹਨਾਂ ਦੀ ਵੀ ਸਾਰ ਜ਼ਰੂਰ ਲਈ ਜਾਵੇ ਕਿੰਨੇ ਚੰਗੇ ਨਰਜਾਇਆ ਦੀ ਸ਼ਰਾਬ ਜਿਹੜੀ ਪੀ ਕੇ ਲੋਕ ਮਰ ਜਾਂਦੇ ਨੇ ਪ੍ਰਸ਼ਾਸਨ ਸਰਕਾਰਾਂ ਆਪਣੀ ਨਲਾਇਕੀ ਨੂੰ ਲੁਪਾਉਣ ਲਈ ਅਗਲੇ ਜਿਹੜੀ ਦਾਦਾ ਸਲਫਰ ਮੇਰਾ ਚੱਕ ਲੈ ਕੇ ਕੋਹ ਚੱਲਦੀ ਆ ਇਹ ਗੜਾ ਵੀ ਮਾਰ ਨਹੀਂ ਸਰਕਾਰਾਂ ਦੀ ਕੰਮਵਰ ਸੀ ਇਹਨਾਂ ਨੂੰ 4-4 ਲੱਖ ਰੁਪਏ ਦਾ ਮੌਕਾ ਦਿੱਤਾ ਹੈ ਕਿ ਇਹ ਕਿਤੇ ਕੋਝਾ ਮਜ਼ਾਕ ਤੇ ਨਹੀਂ ਕਰ ਰਹੇ ਇਹ ਬਿਲਕੁਲ ਮਜ਼ਾਕ ਆ ਜੀ ਦੇਖੋ ਪਹਿਲੀ ਗੱਲ ਤੇ ਜਿਹੜੇ ਲੋਕ ਹੜਾਂ 'ਚ ਚੜਾਈ ਕਰਕੇ ਉਹਦੇ 'ਚ ਕਸੂਰ ਕੇਦਾ ਸੀ ਲੋਕਾਂ ਦਾ ਨਹੀਂ ਲੋਕ ਤੇ ਆਪਣੇ ਘਰਾਂ ਦੇ ਵਿੱਚ ਬੈਠੇ ਆ ਲੋਕ ਆਪਣੇ ਖੇਤਾਂ 'ਚ ਬੈਠੇ ਆ ਸਰਕਾਰ ਪ੍ਰਬੰਧ ਨਾ ਕਰ ਸਕੀ ਤੇ ਸਰਕਾਰ ਦੀ ਨਲਾਕੀ ਕਰਕੇ ਸਾਡੇ ਲੋਕ ਜਿਹੜੇ ਦੁਨੀਆ ਤੋਂ ਚਲੇ ਗਏ ਬੜੀਆਂ ਕੀਮਤੀ ਜਾਨਾਂ ਦੁਨੀਆ ਤੋਂ ਗਈਆਂ ਇਹਦੇ ਲਈ ਸਰਕਾਰ ਨੂੰ ਨਾ ਕੋਈ ਸਬਕ ਲੈਣਾ ਚਾਹੀਦਾ ਸਬੰਧਤ ਪਰਿਵਾਰਾਂ ਨੂੰ ਜੋਗ ਜੋ ਉਹਨਾਂ ਦਾ ਹੱਕ ਆ ਉਹ ਦੇਣਾ ਚਾਹੀਦਾ ਮਖੌਲ ਨਹੀਂ ਕਰਨਾ ਚਾਹੀਦਾ ਕਿਉਂਕਿ ਬੰਦੇ ਦੀ ਜਾਨ ਦੀ ਕੀਮਤ ਤੇ ਕਰੋੜਾਂ ਵਿੱਚ ਵੀ ਨਹੀਂ ਆ ਗਈ ਬੰਦਾ ਕਿੱਥੋਂ ਲਿਆਵਾਂਗੇ ਆਪਾਂ ਅਸੀਂ ਕਿਸੇ ਨੂੰ ਜਾਨ ਦੇ ਸਕਦੇ ਆ ਤਾਂ ਜਿਹੜੀ ਇਹ ਜਾਨ ਚਲੀ ਗਈ ਇਹਦੇ ਲਈ ਸਰਕਾਰਾਂ ਨੂੰ ਚਾਹੀਦਾ ਵੀ ਜੋਗ ਉਹਨਾਂ ਦੀ ਮਦਦ ਜਿਹੜੀ ਉਹ ਕੀਤੀ ਜਾਵੇ ਤੇ ਉਹਨਾਂ ਦਾ ਹੱਕ ਦਿੱਤਾ ਜਾਵੇ ਮਖੌਲ ਨਹੀਂ ਕਰਨਾ ਚਾਹੀਦਾ ਕਿੰਨੇ ਪਿੰਡਾਂ ਵਿੱਚ ਸਿੱਖਿਆ ਵਿੱਚ ਵਲੰਟੀਅਰ ਜਿਹੜਾ ਤੁਸੀਂ ਲਾਇਆ ਜਾਏਗਾ ਜਿਹੜਾ ਸਿੱਖਿਆ ਕਰੇਗਾ 20 ਪਿੰਡਾਂ ਵਿੱਚ ਇੱਕ ਵਲੰਟੀਅਰ ਹੋਊ ਬਾਕੀ ਗਿਣਤੀ ਵਧਾਈ ਵੀ ਜਾ ਸਕਦੀ ਹੈ ਕੋਈ ਪੱਕੀ ਨਹੀਂ ਆ ਇਹ ਜਿਵੇਂ ਜਿਵੇਂ ਦੇਖੋ ਮਹਾਰਾਜ ਨੇ ਕਿਹਾ ਵਾਪੀ ਖਾਲਸਾ ਮੇਰੋ ਪਿੰਡ ਪ੍ਰਾਨ ਖਾਲਸਾ ਮੇਰੀ ਜਾਨ ਕੀ ਜਾਨ ਖਾਲਸਾ ਮੇਰੋ ਸਤਗੁਰੂ ਪੂਰਾ ਖਾਲਸਾ ਮੇਰੋ ਸਾਜਨ ਸੂਰਾ ਜੋ ਵੀ ਪੰਥ ਦੇ ਸੁਝਾਅ ਹੋਣਗੇ ਉਹਦੇ ਮੁਤਾਬਕ ਗਿਣਤੀ ਵਧਾਈ ਵੀ ਜਾ ਸਕਦੀ ਉਹ ਕੋਈ ਵੱਡੀ ਗੱਲ ਨਹੀਂ ਹੈ ਸਿੰਘ ਸਾਹਿਬ ਸਰਕਾਰ ਦੇ ਕਾਰਕੁਨ ਨੂੰ ਲੈ ਕੇ ਲੋਕਾਂ ਚ ਬੜੀ ਨਰਾਸ਼ਾ ਹੈ ਉਹ ਤੇ ਤੁਹਾਡੇ ਸਾਹਮਣੇ ਹੀ ਆ ਜੀ ਦੇਖੋ ਜੋ ਅਸੀਂ ਟੈਕਸ ਮੈਂ ਪਹਿਲਾਂ ਵੀ ਬਹੁਤ ਵਾਰ ਕਹਿਨਾ ਕਿ ਜਿਹੜਾ ਟੈਕਸ ਸਰਕਾਰਾਂ ਨੂੰ ਦੇ ਰਹੇ ਹੋ ਕਾਦੇ ਲਈ ਦੇ ਰਹੇ ਆਪਣੇ ਆਪਣੇ ਲੋਕ ਕਿਰਤ ਕਰਦੇ ਉਹਦੇ ਵਿੱਚੋਂ ਦਿੰਦੇ ਆ ਤੇ ਸਰਕਾਰ ਨੂੰ ਪ੍ਰਬੰਧ ਪਹਿਲਾਂ ਹੀ ਵਧੀਆ ਕਰਨੇ ਚਾਹੀਦੇ ਆ ਤਾਂ ਕਿ ਇਹੋ ਜੀ ਨੌਬਤ ਨਾ ਆਵੇ ਜੇ ਆ ਵੀ ਜਾਂਦੀ ਆ ਤੇ ਉਸੇ ਵੇਲੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਮੈਂ ਨਾ ਟਿੰਡੀਵਾਲਾ ਪਿੰਡ ਗਿਆ ਫਿਰੋਜ਼ਪੁਰ ਇੱਕ ਦਿਨ ਉਹ ਪਿੰਡ ਚੋਂ ਹਰ ਪਾਸਿਆਂ ਤੋਂ ਹੜ੍ਹ ਰਿਆ ਦੇ ਵਿੱਚ ਲੋਕ ਬੈਠੇ ਤੇ ਮੈਂ ਬਾਹਰ ਆਣ ਕੇ ਵੀ ਉੱਥੇ ਕਈਆਂ ਨੂੰ মিডিਆ ਵਾਲਿਆਂ ਨੂੰ ਮੈਂ ਕਿਹਾ ਵੀ ਜੇ ਜਿਆਦਾ ਦਰਿਆ ਚੜ ਗਿਆ ਤੇ ਪਿੰਡ ਤੇ ਹੜਲ ਤੇ ਆਇਆ ਆ ਤੇ ਪ੍ਰਸ਼ਾਸਨ ਨੇ ਇਹ ਨਹੀਂ ਪ੍ਰਬੰਧ ਕੀਤਾ ਵੀ ਉਹ ਪਿੰਡ ਵਾਲੇ ਉੱਥੋਂ ਚੁੱਕ ਕੇ ਕਿਤੇ ਆਪਾਂ ਸੁਰੱਖਿਅਤ ਥਾਂ ਤੇ ਲੈ ਜਾਈਏ ਉਹਨਾਂ ਦਾ ਮਾਲ ਡੰਗਰ ਹੁਣ ਮਾਲ ਡੰਗਰ ਲੋਕ ਕਿਤੇ ਛੱਡਣਾ ਮਿੱਟੀ ਨਾਲ ਮੋਹ ਵੀ ਆ ਪਰ ਸਰਕਾਰ ਕੋਈ ਇਹਨਾਂ ਨੂੰ ਤਰਵਾਸਤੇ ਦਵੇ ਇੱਕ ਮੈਂ चीज ਉੱਥੇ ਭੁੱਲ ਗਿਆ 2009 ਦੇ ਵਿੱਚ ਇਹ ਗੱਲ ਮੈਨੂੰ ਟਿੰਡੀ ਵਾਲਾ ਪਿੰਡ ਦੇ ਲੋਕਾਂ ਨੇ ਕਹੀ 2009 ਦੇ ਵਿੱਚ ਉੱਥੇ ਜਿਹੜੀਆਂ ਜ਼ਮੀਨਾਂ ਉਸ ਵੇਲੇ ਦੀ ਜਿਹੜੀ ਸਰਕਾਰ ਹੀ ਪੰਜਾਬ ਦੀ ਉਹਨਾਂ ਨੇ ਉਹਨਾਂ ਨੂੰ ਕੋਸ਼ਰ ਪਈਆਂ ਦੇ ਉੱਤੇ ਕਿਹਾ ਵੀ ਤੁਹਾਡੇ ਨੂੰ ਪੱਤੀਆਂ ਮਿਲ ਜਾਣਗੀਆਂ ਕਈਆਂ ਨੇ ਉਹ ਕੰਮ ਕਰ ਲਿਆ ਪਰ ਜਿਹੜੀ ਅਗਲੀਆਂ ਗਵਰਨਮੈਂਟਾਂ ਲੋਕਾਂ ਨੇ ਜਿਵੇਂ ਦੱਸਿਆ ਵੀ ਉਹਨਾਂ ਨੇ ਉੱਥੇ ਕੋਈ ਅਮਲ ਨਹੀਂ ਕੀਤਾ ਉਹੋ ਜਿਹੜੇ ਲੋਕ ਆ ਜਿਨ੍ਹਾਂ ਦੇ ਜ਼ਮੀਨਾਂ ਹਟ ਗਈਆਂ ਪਰ ਜ਼ਮੀਨ ਉਹਨਾਂ ਦੇ ਨਾਮ ਤੇ ਨਹੀਂ ਆ ਉਹ ਵਾਹੀ ਕਾਸ਼ਤ ਕਰਦੇ ਆ ਉੱਥੇ ਉਹਨਾਂ ਲੋਕਾਂ ਦੇ ਜਿਹੜੀ ਫਸਲ ਆਈ ਹੀ ਉਹ ਵੀ ਚਲ ਗਈ ਜ਼ਮੀਨ ਵੀ ਚਲ ਗਈ ਸਦੀਆਂ ਤੋਂ ਜ਼ਮੀਨਾਂ ਤੇ ਰਹਿ ਰਹੇ ਆ ਤਾਂ ਉਹ ਜਿਹੜੇ ਲੋਕ ਇਦਾਂ ਦੇ ਹੈਗੇ ਆ ਨਾ ਕੁਝ ਇੱਕ ਉਹਨਾਂ ਦਾ ਵੀ ਜੋਗ ਜੋ ਵੀ ਸਰਕਾਰ ਨੂੰ ਹੱਕਵਾਹ ਦੇਣਾ ਚਾਹੀਦਾ ਇੱਕ ਉਹ ਜ਼ਮੀਨਾਂ ਬਾਹਰ ਹੈ ਉਹਨਾਂ ਨੂੰ ਦੇ ਦੇਣੀਆਂ ਚਾਹੀਦੀਆਂ 2009 ਵਾਲੀ ਜਿਵੇਂ ਲੋਕਾਂ ਨੇ ਕਿਹਾ ਮੈਨੂੰ ਨਹੀਂ ਪਤਾ ਇਹਦਾ ਉਹ ਲੋਕਾਂ ਨੂੰ ਉਹਨਾਂ ਨੂੰ ਰਾਹਤ ਉਹਤੇ ਦੇਣੀ ਚਾਹੀਦੀ ਕਿੱਥੇ ਜਿੱਥੇ ਉਹਨਾਂ ਦੇ ਪਾੜ ਪਏਗਾ ਸੜਕਾਂ ਨੂੰ ਢਾਲ ਲੱਗੀ ਹਰ ਥਾਂ ਤੇ ਸਿਰਫ ਸੰਤ ਮਹਾਂਪੁਰਸ਼ ਜੀ ਦਾ ਸ੍ਰੀ ਹਾਲੀ ਵਾਲੇ ਬਾਬਾ ਜੀ ਗੁਰੂ ਕੀ ਬਾਗਲੇ ਸੇਵਾ ਕਰ ਰਿਹਾ ਹੈ ਜੇਕਰ ਇਹ ਸੇਵਾ ਨਾ ਕਰਦੇ ਤਾਂ ਸ਼ਾਇਦ ਹੋਰ ਵੱਡਾ ਨੁਕਸਾਨ ਹੋਣਾ ਸੀ ਬਹੁਤ ਹੋਣਾ ਸੀ ਜੀ ਵੇਖੋ ਮੈਂ ਤੇ ਬਾਬਾ ਸੁਖਾ ਸਿੰਘ ਜੀ ਉਹੜਾ ਨੂੰ ਕਾਰ ਸੇਵਾ ਸ੍ਰੀ ਹਾਲੀ ਵਾਲਿਆਂ ਜਦੋਂ ਵੇਖਿਆ ਕੱਪੜੇ ਲਿਬੜੇ ਕੰਮ ਕਰ ਰਹੇ ਹੁੰਦੇ ਔਰ ਉਹ ਜਦੋਂ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ ਦੂਜੇ ਮਹਾਪੁਰਸ਼ ਉਹ ਪ੍ਰਸ਼ਾਸਨ ਖੋਦ ਇਹਨਾਂ ਦੇ ਕੋਲ ਜਾਂਦਾ ਰਿਹਾ ਬਾਬਾ ਜੀ ਤੁਸੀਂ ਕੁਝ ਕਰੋ ਉਹ ਜਦੋਂ ਅਪੀਲ ਕਰਦੇ ਸੰਗਤਾਨ ਕੇ ਬੰਨਵੀਂ ਬੰਦੀ ਉਹ ਸਰਕਾਰਾਂ ਨੂੰ ਇਹ ਵੇਖਣਾ ਚਾਹੀਦਾ ਵੀ ਸਾਡੀ ਭਰੋਸੇਯੋਗਤਾ ਕਿੱਥੇ ਖੜੀ ਆ ਜੀ ਤੁਸੀਂ ਕੇ 1600 ਪੈਡ ਹੈ ਤੇ ਸਰਕਾਰ ਨੇ 1600 ਕਰੋੜ ਰੁਪਏ ਦਿੱਤਾ 1 ਕਰੋੜ ਰੁਪਏ ਇੱਕ ਮਿਟਰ ਦੇ ਪੁੱਛੀ ਕਿ ਕੇਂਦਰ ਸਰਕਾਰ ਨੇ ਮਜ਼ਾਕ ਹੀ ਕਰਦੀ ਹੈ ਮਜ਼ਾਕ ਹੀ ਹੈ ਜੀ ਹੋਰ ਦੱਸੋ ਮੈਨੂੰ ਵੀ ਕਈਆਂ ਲੋਕਾਂ ਦੇ 50 50 ਕਿੱਲੇ ਹਟ ਗਏ ਹਾਂ ਉਹ ਇੱਕ ਇੱਕ ਬੰਦੇ ਤਾਂ ਕਿੰਨੀ ਮਦਦ ਹੋਣੀ ਚਾਹੀਦੀ ਸੀ ਇੱਕ ਪਿੰਡ ਪ੍ਰਤੀ ਆ ਫੇਰ ਜਿਹੜਾ ਲੋਕਾਂ ਦਾ ਜਾਨੀ ਨੁਕਸਾਨ ਆ ਉਹਦੀ ਤੇ ਪਰਭਾਈ ਕਦੀ ਹੋਣੀ ਨਹੀਂ ਉਹਨਾਂ ਲਈ ਕੀ ਵਿਸ਼ੇਸ਼ ਆ ਤੂੰ ਇਦਾਂ ਨਹੀਂ ਕਰਨਾ ਚਾਹੀਦਾ ਜਿਵੇਂ ਦੁਨੀਆਂ ਦੇ ਸਟੇਟਾਂ ਦੇ ਵਿੱਚ ਪੈਕੇਜ ਵਧੀਆ ਦਿੱਤੇ ਜਾਂਦੇ ਆ ਲੋਕਾਂ ਨੂੰ ਦੇਣੇ ਚਾਹੀਦੇ ਬਾਕੀ ਅੱਗੇ ਤੋਂ ਇਦਾਂ ਦੇ ਪ੍ਰਬੰਧ ਕਰਨੇ ਚਾਹੀਦੇ ਆ ਸਾਡਾ ਇਹ ਸੋਨਾ ਇਹ ਸਾਡਾ ਗੁਰੂਆਂ ਦਾ ਪੰਜਾਬ ਇਹ ਦੁਬਾਰਾ ਕਦੀ ਰੁੜੇ ਨਾ ਇਹ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਕਾਰ ਤੋਂ ਪੁੱਛਦਾ ਸੀ ਇਹ ਆਖਰਾ ਦਾ ਜ਼ਿੰਮੇਦਾਰ ਕਿਸ ਨੂੰ ਸਮਝਦੇ ਹੋ ਜ਼ਿੰਮੇਦਾਰ ਕੋਈ ਨਹੀਂ ਕਿ ਇੰਨੇ ਵੱਡੇ ਨੁਕਸਾਨ ਦੇ ਲਈ ਇਹ ਤੇ ਜਾਂਚ ਦੀ ਲੋੜ ਆ ਜ਼ਿੰਮੇਵਾਰ ਤੁਹਾਨੂੰ ਹੀ ਪਤਾ ਇੱਕ ਦਮ ਪਾਣੀ ਆ ਗਿਆ ਜਿਹੜਾ ਉਧਰ ਰਾਵੀ ਦਰਿਆ 'ਚ ਉਹਦਾ ਪ੍ਰਬੰਧ ਕਿਹਦੇ ਕੋਲ ਆ ਕੀ ਪਹਿਲਾਂ ਕੋਈ ਤਾਲਮੇਲ ਹੈਗਾ ਸੀ ਆਪਣੇ ਲੋਕਾਂ ਨੂੰ ਇਦਾਂ ਮਰ ਲਈ ਤੇ ਨਹੀਂ ਛੱਡਣਾ ਚਾਹੀਦਾ ਗਲਤ ਗੱਲ ਹੈ ਕਿਸ ਤਰੀਕੇ ਦੀ ਜਾਂਚ ਹੋਣੀ ਹੈ ਇਹ ਪਾਣੀ ਇੱਕਦਮ ਜਿਵੇਂ ਵਧਿਆ ਪਹਿਲਾਂ ਕਿਵੇਂ ਥੋੜਾ ਥੋੜਾ ਛੱਡਿਆ ਗਿਆ ਆਗੋਂ ਪਿਛੋਂ ਦੇ ਸਾਡੇ ਦਰਿਆ ਸੁੱਕੇ ਹੁੰਦੇ ਆ ਨਹਿਰਾਂ ਸੁਕੀਆਂ ਹੁੰਦੀਆਂ ਪਰ ਜਦੋਂ ਇਦਾਂ ਆ ਗਿਆ ਤੇ ਇੱਕਦਮ ਉਹਦੇ ਲਈ ਪਹਿਲਾਂ ਜਿਹੜੀਆਂ ਸਾਡੇ ਇੱਥੇ ਕੱਸੀਆਂ ਚੱਲਦੀਆਂ ਜਾਂ ਫਿਰ ਰੋਈਆਂ ਵਾਂ ਉਹਦੀ ਸਫਾਈ ਹੋਈ ਤਾਂ ਕਿ ਪਾਣੀ ਦਾ ਨਿਕਾਸ਼ ਹੋ ਸਕੇ ਜਾਂ ਹੋਰ ਦਰਿਆਵਾਂ ਕਈ ਮੈਨੂੰ ਉੱਥੇ ਸੁਲਤਾਨਪੁਰ ਲੋਧੀ ਲੋਕਾਂ ਨੇ ਦੱਸਿਆ ਵੀ ਦਰਿਆ ਉੱਚੇ ਹੋ ਗਏ ਆ ਤੇ ਜ਼ਮੀਨਾਂ ਨੀਵੀਆਂ ਗਈਆਂ ਉਹ ਪ੍ਰਬੰਧ ਕਿੰਨੇ ਕਰਨਾ ਹੈ ਸਰਕਾਰ ਨੇ ਕਰਨਾ ਹੈ ਉਹ ਪ੍ਰਬੰਧ ਕਰਨ ਤੇ ਫੇਲ ਆ। ਜਾਂਚ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ? ਕਿੰਨੇ ਜਾਜ ਹੋਣਗੇ ਜਿਹੜਾ ਸਾਹ ਸਾਹ ਬਣਾਵੇ? ਪੂਰੀ ਜਾਂਚ ਹੋਣੀ ਚਾਹੀਦੀ ਜੀ ਵੀ ਇਹ ਕਿਉਂ ਹੋਇਆ? ਇਹਦੇ ਲਈ ਪਹਿਲਾਂ ਸਰਕਾਰ ਨੇ ਪ੍ਰੋਪਰ ਪ੍ਰਬੰਧ ਕਿਉਂ ਨਹੀਂ ਕੀਤੇ ਹੜ੍ਹਾਂ ਦੇ ਸਥਿਤੀ ਨਿਜਠਣ ਲਈ? ਜਦੋਂ ਪਹਿਲਾਂ ਇਹਨਾਂ ਨੂੰ ਅਲਰਟ ਹੀ ਵੀ ਮੀਂਹ ਜਾਦੇ ਪੈਣੇ ਆ। ਤੇ ਡੈਮਾਂ ਦੇ ਉੱਤੇ ਜਿਹੜਾ ਪਾਣੀ ਸੀ ਉਹਨੂੰ ਪਹਿਲਾਂ ਕਿੰਨਾ ਸਟੋਰ ਕੀਤਾ ਗਿਆ? ਕਿੰਨਾ ਛੱਡਿਆ ਗਿਆ? ਕਿਉਂ ਪਹਿਲਾਂ ਹੌਲੀ-ਹੌਲੀ ਰਿਲੀਜ਼ ਨਹੀਂ ਕੀਤਾ ਗਿਆ? ਕਿੰਨੇ ਘੰਟੇ ਪਹਿਲਾਂ ਲੋਕਾਂ ਨੂੰ ਅਲਟੀਮੇਟਮ ਦਿੱਤਾ ਗਿਆ ਜਿਵੇਂ ਹਰਿਆਣੇ 'ਚ ਉਹਨਾਂ ਦਿੱਤਾ ਦਿੱਤਾ ਹੀ ਨਹੀਂ ਕੁਝ ਇਹ ਸਾਰੀਆਂ ਚੀਜ਼ਾਂ ਦੀ ਬਾਗੀ ਇੱਥੇ ਰੋਈਆਂ ਦੀ ਸਫਾਈ ਹੋਈ ਕਿ ਨਹੀਂ ਹੋਈ ਪਾਣੀ ਦਾ ਮੋਸਮ ਮਗਨੀਆਂ ਦਾ ਕਹਿਣਾ ਹੈ ਕਿ ਪਾਣੀ ਦਾ ਜਿਹੜਾ ਮੁਆਵਜ਼ਾ ਉਹ ਤੇ ਮਿਲਦਾ ਨਹੀਂ ਪਰ ਸਾਨੂੰ ਡੁੱਬਣਾ ਪੈਂਦਾ ਪਾਣੀ ਦਾ ਹੱਕ ਤੇ ਪਾਣੀਆਂ ਨੇ ਆਪ ਹੀ ਦੱਸ ਤੱਕ ਇਹਦਾ ਵਾ ਦੱਸਣ ਦੀ ਲੋੜ ਹੀ ਨਹੀਂ ਆ ਜੇ ਰਿਪੇਅਰਿੰਗ ਲਾ ਕੇ ਕਹਿੰਦਾ ਉਹਦੇ ਮੁਤਾਬਕ ਹੀ ਆ ਸਿੰਘਾ ਮੋਸਮ ਮਗਨੀਆਂ ਦਾ ਕਹਿਣਾ ਜਿਹੜੇ ਐਕਸਪਰਟ ਹੈਗੇ ਆ ਕਿ ਅਗਲੇ 2 ਸਾਲ ਇਸ ਤੋਂ ਭਰਿਆ ਹੋ ਸਕਦਾ ਹੈ ਇਸ ਤਰ੍ਹਾਂ ਦੀ ਆਫਤ ਆ ਸਕਦੀ ਹੈ ਨਹੀਂ ਲੱਗਦਾ ਕਿ ਸਰਕਾਰਾਂ ਨੂੰ ਜਿ세 ਕਿ ਜਿੱਥੇ ਵੀ ਕਿਸੇ ਤਿਆਰ ਰਹਿਣਾ ਜਿਹਦੇ ਕੀ ਕੰਮ ਕਰਦੇ ਜਿਹਦੇ ਪੰਥ ਤੇ ਵੇਖੋ ਤਿਆਰ ਆ ਪੰਥ ਦੀਆਂ ਸੰਸਥਾਵਾਂ ਵੀ ਤਿਆਰ ਆ ਪਰ ਸਰਕਾਰਾਂ ਨੂੰ ਇਹਦੇ ਲਈ ਪੂਰਾ ਤਿਆਰ ਰਹਿਣਾ ਚਾਹੀਦਾ ਬਾਕੀ ਮੈਂ ਗੁਰੂ ਅੱਗੇ ਅਰਦਾਸ ਕਰੂੰ ਮਹਾਰਾਜ ਇਹੋ ਜਿਹਾ ਸਮਾਂ ਬਾਅਦ ਚ ਕਦੀ ਨਾ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ